ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ S M Z News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਅਕਸਰ ਚੋਰਾਂ ਦੇ ਵੱਲੋਂ ਚੋਰੀ ਕਰਨ ਲਈ ਨਵੇਂ-ਨਵੇਂ ਤਰੀਕੇ ਅਪਣਾਏ ਜਾਂਦੇ ਨੇ, ਨਵੇਂ-ਨਵੇਂ ਹਥਕੰਡੇ ਅਪਣਾਏ ਜਾਂਦੇ ਨੇ, ਪਰ ਦੱਸ ਦਈਏ ਕਿ ਇਹਨਾਂ ਤਸਵੀਰਾਂ ਨੂੰ ਦੇਖ ਕੇ ਤੁਸੀਂ ਵੀ ਬੇਹੱਦ ਹੈਰਾਨ ਰਹਿਣ ਵਾਲੇ ਹੋ, ਕਿਉਂਕਿ ਹੁਣ ਇੱਥੇ ਹੈਲਮਟ ਚੋਰ ਗਿਰੋਹ ਹੈ ਜਿਹੜਾ Active ਹੋ ਚੁੱਕਿਆ ਹੈ। ਯਾਨੀ ਕਿ ਚੋਰ ਨੇ ਹੈਲਮਟ ਪਾ ਕੇ ਆਉਂਦੇ ਨੇ ਤਾਂ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਉਹਨਾਂ ਦਾ ਫੇਸ ਨਾ ਦਿਖ ਸਕੇ, ਉਹਨਾਂ ਦਾ ਮੂੰਹ ਨਾ ਦਿਖ ਸਕੇ। ਤਾਂ ਦੱਸ ਦਈਏ ਕਿ ਚੋਰ ਹੁਣ ਚਲਾਕੀ ਦੇ ਨਾਲ ਇਹਨਾਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ ਤਾਂ ਕਿ ਕਿਸੇ ਵੀ ਤਰੀਕੇ ਤੋਂ ਇਹਨਾਂ ਦੀ ਪਹਿਚਾਣ ਨਾ ਹੋ ਸਕੇ। ਪਰ ਜਿਵੇਂ ਤੁਸੀਂ ਜਾਣਦੇ ਹੋ ਕਿ ਸੌ ਦਿਨ ਚੋਰ ਦਾ ਤੇ ਇੱਕ ਦਿਨ ਪੁਲਿਸ ਦਾ ਆ ਹੀ ਜਾਂਦਾ ਹੈ, ਤਾਂ ਚੋਰ ਨੇ ਜਿਹੜੇ ਬੜੀ ਚਲਾਕੀ ਦੇ ਨਾਲ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਣਗੇ, ਪਰ ਫਿਰ ਵੀ ਚੋਰੀ ਕਰਨ ਤੋਂ ਬਾਅਦ ਸੁਰਾਗ ਇਹਨਾਂ ਦੇ ਵੱਲੋਂ ਕੋਈ ਨਾ ਕੋਈ ਛੱਡ ਹੀ ਜਾਂਦਾ। ਜੀ ਹਾਂ, ਪੁਲਿਸ ਨੇ ਇਹਨਾਂ ਦੀ ਨੰਬਰ ਪਲੇਟ ਹੈ ਜਿਹੜੀ ਉਹ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਵਿੱਚੋਂ ਕੱਢ ਲਈ ਹੈ। ਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਸ਼ਹਿਰ ਦੇ ਵਿੱਚ ਹੈਲਮਟ ਚੋਰ ਗੈਂਗ ਹੈ ਜਿਹੜਾ ਉਸਦਾ ਪਰਦਾਫਾਸ਼ ਕਰਨਾ ਹੁਣ ਬੇਹੱਦ ਜ਼ਰੂਰੀ ਹੋ ਗਿਆ, ਤਾਂ ਕਿ ਕੋਈ ਕਿਸੇ ਕਿਸਮ ਦੀ ਅਗਲੀ ਦੁਕਾਨ ਨੂੰ, ਅਗਲੇ ਕਿਸੇ ਸ਼ਖਸ ਨੂੰ ਜਾਂ ਫਿਰ ਵੱਡੀ ਵਾਰਦਾਤ ਨੂੰ ਇਹ ਅੰਜਾਮ ਨਾ ਦੇ ਦੇਣ। ਤਾਂ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਚੋਰਾਂ ਨੇ ਹੁਣ ਹੈਲਮਟ ਪਾ ਲਏ ਨੇ। ਹੈਲਮਟ ਇਸ ਕਰਕੇ ਪਾਏ ਨੇ ਤਾਂ ਕਿ ਅ, ਕੈਮਰੇ ਦੇ ਵਿੱਚ ਉਹਨਾਂ ਦੀ ਪਛਾਣ ਨਾ ਹੋ ਸਕੇ, ਉਹਨਾਂ ਦਾ ਫੇਸ ਹੈ ਜਿਹੜਾ, ਉਹਨਾਂ ਦਾ ਮੂੰਹ ਆ ਉਹ ਦਿਖ ਨਾ ਸਕੇ। ਹਾਂ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਅ, ਇਸ ਵੀਡੀਓ ਬਾਰੇ ਲੋਕਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਪਤਾ ਹੋਵੇ ਔਰ ਲੋਕਾਂ ਨੂੰ ਪਤਾ ਲੱਗ ਸਕੇ ਕਿ ਚੋਰ ਹੁਣ ਇੰਨੇ ਚਲਾਕ ਹੋ ਗਏ ਨੇ ਕਿ ਚਲਾਕੀ ਦੇ ਨਾਲ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ।
ਰੋਹਿਤ, ਤੁਸੀਂ ਦੇਖ ਰਹੇ ਹੋ ਵੀ ਅੱਜ ਲੁਧਿਆਣਾ ਤੇ ਪੰਜਾਬ ਦਾ ਮਾਹੌਲ ਕੀ ਬਣ ਗਿਆ ਹੈ। ਤੁਸੀਂ ਦੇਖੋ, ਮੋਬਾਈਲ ਦੀ ਇੱਕ ਮੋਬਾਈਲ ਵਰਗੀ ਚੀਜ਼ ਦੇ ਪਿੱਛੇ ਕਿਸੇ ਦਾ ਗੁੱਟ ਵੱਢ ਦੇਣਾ, ਕਿਸੇ ਦੀ ਜਾਨ ਲੈ ਲੈਣੀ, ਇਹ ਤਾਂ ਬਿਲਕੁਲ ਨਾਰਮਲ ਜਿਹੀਆਂ ਗੱਲਾਂ ਹੋ ਗਈਆਂ ਨੇ। ਤੁਸੀਂ ਦੇਖੋ, ਪਹਿਲਾਂ ਤਾਂ ਜਿਹੜਾ ਸਾਡਾ ਇਲਾਕਾ ਹੈ ਡਾਬਾ, ਲਹਾਰਾ, ਸ਼ਿਮਲਾਪੁਰੀ, ਇੱਥੇ ਜ਼ਿਆਦਾਤਰ ਮਜ਼ਦੂਰ ਤਬਕਾ ਰਹਿੰਦਾ ਹੈ, ਜੋ ਕਿ ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਕੋਈ ਹਰਿਆਣੇ ਤੋਂ, ਅਨਿਆ ਸਟੇਟਾਂ ਤੋਂ ਆਏ ਹੋਏ ਲੋਕ ਨੇ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਦਾ ਮਾਹੌਲ ਬਣਿਆ ਹੋਇਆ। ਕਿਉਂਕਿ ਪਹਿਲਾਂ ਤਾਂ ਇਹ ਹੁੰਦਾ ਸੀ ਕਿ ਜੇ ਕੋਈ ਕੰਮ ਤੇ ਜਾ ਰਿਹਾ ਹੈ, ਰਾਤ ਬਰਾਤ ਨੂੰ ਜੇ ਕਿਸੇ ਨੂੰ ਕੋਈ ਟੱਕਰ ਗਿਆ, ਲੁੱਟ ਲੇਗਾ, ਹਨੇਰੇ ਦਾ ਫਾਇਦਾ ਚੱਕ ਕੇ ਉਹਨੂੰ ਸੱਟ ਮਾਰ ਕੇ ਲੁੱਟ ਲੇਗਾ। ਪਰ ਹੁਣ ਤਾਂ ਜਿਹੜਾ ਮਾਹੌਲ ਬਣਿਆ ਹੋਇਆ, ਉਹ ਮਾਹੌਲ ਇਹ ਬਣਿਆ ਹੋਇਆ ਕਿ ਹੁਣ ਤਾਂ ਦਿਨੇ ਦੁਪਹਿਰੇ ਦੁਕਾਨਾਂ ਦੇ ਵਿੱਚ ਵੜ ਕੇ ਸ਼ਰੇਆਮ ਲੁੱਟ ਹੋ ਰਹੀ ਹੈ। ਤੇ ਮੈਂ ਹੈਰਾਨ ਆ ਵੀ ਮਾਹੌਲ ਬਣਦਾ ਕੀ ਜਾ ਰਿਹਾ ਜੇ ਪ੍ਰਸ਼ਾਸਨ ਇਸ ਚੀਜ਼ ਨੂੰ ਅੱਜ ਨਕੇਲ ਨਹੀਂ ਕੱਸਦਾ। ਤੁਸੀਂ ਮੰਨ ਲਓ ਮੇਰੀ ਗੱਲ ਕਿ ਆਉਣ ਵਾਲਾ ਜਿਹੜਾ ਸਮਾਂ ਹੈ ਕੋਈ ਬੜਾ ਵਧੀਆ ਨਹੀਂ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਮੈਂ ਰੋਜ਼ ਅਖਬਾਰਾਂ ਪੜ੍ਹ ਰਿਹਾ, ਰੋਜ਼ ਚੈਨਲ ਤੇ ਦੇਖ ਰਹੇ ਹਾਂ ਵੀ ਤਰਾਹ ਤਰਾਹ ਮਚੀ ਪਈ ਹੈ, ਲੋਕਾਂ ਦੇ ਵਿੱਚ ਇੰਨਾ ਡਰ ਦਾ ਮਾਹੌਲ ਬਣਿਆ ਹੋਇਆ, ਲੋਕ ਸਹਿਮੇ ਹੋਏ ਨੇ, ਗੁੰਡਾਗਰਦੀ ਚਰਮ ਤੇ ਹੋਈ ਹੋਈ ਹੈ ਪੂਰੀ।
ਮਾਣਯੋਗ ਕਮਿਸ਼ਨਰ ਸਾਹਿਬ, ਇੱਕ ਮੈਂ ਆਪ ਜੀ ਅੱਗੇ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਸ਼ਹਿਰ ਦੇ ਵਿੱਚ ਆਹ ਮੋਟਰਸਾਈਕਲ ਮੋਡੀਫਾਈ ਕਰਾ ਕੇ ਤੇ ਆਹ ਲੰਡੇ ਬਾਂਦਰ ਵਾਂਗੂ ਐਡੇ ਐਡੇ ਕੁ ਹੈਂਡਲ ਲੈ ਕੇ ਤੁਰੇ ਫਿਰਦੇ ਆ, ਪਿੱਛੋਂ ਲੰਡੇ ਕਰਾਏ ਹੋਏ ਨੇ ਮੋਟਰਸਾਈਕਲ, ਤਿੰਨ ਤਿੰਨ ਤੁਰੇ ਫਿਰਦੇ ਆ, ਦੂਜੇ ਤੀਜੇ ਬੰਦੇ ਦੇ ਟੋਕਾ ਡੱਬ 'ਚ ਲੱਗਿਆ ਹੁੰਦਾ। ਸੋ ਮਾਣਯੋਗ ਕਮਿਸ਼ਨਰ ਸਾਹਿਬ, ਪਹਿਲਾਂ ਤਾਂ ਇਹ ਮੋਟਰਸਾਈਕਲ ਬੌਂਡ ਹੋਣੇ ਚਾਹੀਦੇ ਆ, ਵੱਡੇ ਤੋਂ ਵੱਡਾ ਜੁਰਮਾਨਾ ਹੋਣਾ ਚਾਹੀਦਾ, ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ।